ਬਟਾਲੇ ਤੋਂ ਨੌਜਵਾਨਾਂ ਵੱਲੋਂ ਤੀਸਰੀ ਪੈਦਲ ਯਾਤਰਾ ਬਟਾਲਾ ਤੋਂ ਸ਼ੁਰੂ ਹੋ ਕੇ ਕਲਾਂਨੌਰ ਭਗਵਾਨ ਸ਼ੰਕਰ ਦੇ ਇਤਿਹਾਸਿਕ ਮੰਦਿਰ ਤੱਕ ਜਾਏਗੀ ਅਤੇ ਤੀਸਰੀ ਯਾਤਰਾ ਦੀ ਸ਼ੁਰੂਆਤ ਬਟਾਲਾ ਤੋਂ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕਰਵਾਈ ਗਈ ਇਸ ਮੌਕੇ ਵਿਧਾਇਕ ਅਤੇ ਸੇਵਾਦਾਰਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਇਹ ਕੁਰਸੀ ਦੀ ਗੱਲ ਹੈ ਸ਼ਿਵ ਸ਼ਕਤੀ ਸੇਵਾ ਦੇ ਸਾਰੇ ਸੇਵਕ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਜਿਹੜਾ ਇਹ ਨੇਕ ਉਪਰਾਲਾ ਅੱਜ ਕਲਾਂ ਨੌਰ ਵਿਖੇ ਜਿਹੜੀ ਸ਼ਿਵ ਭਗਤਾਂ ਦੀ ਜਿਹੜੀ ਯਾਤਰਾ ਕਲਾਂ ਨੌਰ ਵਿਖੇ ਜਿਹੜੀ ਜਾ ਰਹੀ ਹੈ ਮੈਂ ਮਾਣ ਵੀ ਮਹਿਸੂਸ ਕਰਕਿ ਇਹ ਤੀਸਰੀ ਵਾਰੀ ਜਿਹੜੇ ਨੇ ਇਹ ਜਾ ਰਹੇ ਨੇ ਔਰ ਅੱਗੇ ਨਾਲੋਂ ਜੋ-ਜੋ ਯਾਤਰਾ ਸਮਾਪਿਤ ਦਾ ਜਾ ਰਿਹਾ ਤੇ ਉਹ ਤੋਂ ਇਹ ਕਾਫਲਾ ਜਿਹੜਾ ਹੈ ਪਰਿਵਾਰ ਹੈ ਜਿਹੜਾ ਇਹ ਵਾਦਾ ਜਾ ਰਿਹਾ ਸੋ ਬਹੁਤ-ਬਹੁਤ ਮੁਬਾਰਕਾ ਸਾਰੀ ਟੀਮ ਨੂੰ ਵਾਕਿਆ ਵਧਾਈ ਦੇ ਪਾਤਰ ਨੇ ਕਿਉਂਕਿ ਭਗਵਾਨ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ ਇਹ ਵੱਧ ਚੜ ਕੇ ਇਸ ਦੇ ਵਿੱਚ ਭਾਗ ਲੈਂਦੇ ਨੇ ਅਤੇ ਬਟਾਲੇ ਸ਼ਹਿਰ ਨੂੰ ਬਖਤੀ ਮੇ ਬਖਤੀ ਮੇ ਬਣਾ ਦਿੰਦੇ ਨੇ ਤੁਸੀਂ ਦੇਖ ਰਹੇ ਹੋ ਹਰ ਔਰ ਬੋਲੇ ਸ਼ੰਕਰ ਦੇ ਜਕਾਰੇ ਮਹਾਮੈਦੇ ਦੇ ਜਕਾਰੇ ਲਾ ਕਰੇ ਨੇ ਤੇ ਮੈਂ ਕਾਮਨਾ ਕਰਦਾ ਇਹਨਾਂ ਦੀ ਯਾਤਰਾ ਜੋ ਕੀ ਹੈ ਉਹ ਬਹੁਤ ਸਫਲ ਹੋਵੇ ਅਤੇ ਇਸ ਤਰ੍ਹਾਂ ਹੀ ਹਰ ਸਾਲ ਇਹ ਵੱਧ ਚੜ ਕੇ ਇਹ ਯਾਤਰਾ ਦਾ ਆਯੋਜਨ ਕਰਦੇ ਰਹਿਣ ਭੋਲੇ ਨਾ ਦੇ ਜਿਹੜੇ ਭਗਤ ਹੁੰਦੇ ਹਨ ਉਹਨਾਂ ਨੂੰ ਗਰਮੀ ਸਰਦੀ ਦਾ ਕੋਈ ਖਿਆਲ ਨਹੀਂ ਹੁੰਦਾ ਕਿਉਂਕਿ ਭੋਲੇ ਸ਼ੰਕਰ ਦਾ ਭੋਲੇ ਸ਼ੰਕਰ ਹਰ ਹਰ ਮਹਾਦੇਵ ਕਿਉਂਕਿ ਭੋਲੇ ਸ਼ੰਕਰ ਦੀ ਅਪਾਰ ਕਿਰਪਾ ਹੁੰਦੀ ਹੈ ਇਹਨਾਂ ਦੇ ਉੱਤੇ ਤੁਸੀਂ ਦੇਖ ਹੀ ਰਹੇ ਹੋ ਕਿ ਛੋਟੇ-ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੇ ਵਿੱਚ ਇੰਨਾ ਉਤਸ਼ਾਹ ਹੈ ਕਿ ਦੇਖਿਆ ਨਹੀਂ ਬੰਦਾ ਇਹ ਬਸ ਮਾਂ ਭਗਵਤੀ ਦਾ ਅਸ਼ੀਰਵਾਦ ਭੋਲੇ ਸ਼ੰਕਰ ਦਾ ਅਸ਼ੀਰਵਾਦ ਹੁੰਦਾ ਹੈ ਇਹ ਮਾਂ ਦੇ ਅੱਗੇ ਇਹੋ ਹੀ ਕਾਮਨਾ ਕਰਦੇ ਹਨ ਕਿ ਅਸ਼ੀਰਵਾਦ ਇਹਨਾਂ ਤੇ ਬਣਿਆ ਰਵੇ ਤੇ ਇਹ ਇਸ ਤਰ੍ਹਾਂ ਹੀ ਯਾਤਰਾ ਕੱਢਦੇ ਰਹਿਣ ਤੇ ਬਟਾਲੇ ਸ਼ਹਿਰ ਨੂੰ ਬਖਤੀ ਮੈਂ ਕਰਦੇ ਰਹੇ। ਥਾਵਨ ਦੇ ਮਹੀਨੇ ਦੇ ਵਿੱਚ ਬੋਲੇ ਸ਼ੰਕਰ ਦੀ ਜੋ ਆराधना ਦਾ ਬਹੁਤ ਮਹੱਤਵ ਹੁੰਦਾ ਹੈ। ਹਰ ਔਰ ਰੁਦਰ ਅਭਿਸ਼ੇਕ ਹਰ ਔਰ ਅਭਿਸ਼ੇਕ ਕਰਵਾਏ ਜਾਂਦੇ ਹਨ। ਉਹਨਾਂ ਨੇ ਕਾਵੜ ਯਾਤਰਾ ਵੀ ਨਿਕਾਲੀ ਜਾਂਦੀ ਹੈ। ਅਤੇ ਬਟਾਲੇ ਸ਼ਹਿਰ ਨੂੰ ਇਹ ਸੇਵਾ ਪ੍ਰਾਪਤ ਹੋਈ ਹੈ ਕਿ ਬਟਾਲੇ ਤੋਂ ਲੈ ਕੇ ਜੋ ਕਿ ਸਾਡੀ ਪਵਿੱਤਰ ਸਥਾਨ ਹੈ ਕਲਨੌਰ ਜਿੱਥੇ ਭਗਵਾਨ ਸ਼ਿਵ ਦਾ ਬਹੁਤ ਹੀ ਮਹਾਨ ਸ਼ਿਵਲਿੰਗ ਹੈ। ਉੱਥੋਂ ਤੱਕ ਯਾਤਰਾ ਦਾ ਸੇਵਾ ਪ੍ਰਬੰਧ ਜੋ ਬਟਾਲੇ ਸ਼ਹਿਰ ਨੂੰ ਹੋਈ ਹੈ ਤੇ ਮੈਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਦਾ ਵਾਸੀ ਹੋਣ ਕਰਕੇ ਮਾਣ ਮਹਿਸੂਸ ਕਰਦਾ ਹਾਂ ਕਿ ਬਟਾਲੇ ਸ਼ਹਿਰ ਦੇ ਸਾਰੇ ਲੋਕ ਇਕੱਠੇ ਹੋ ਕੇ ਯਾਤਰਾ ਦਾ ਆਯੋਜਨ ਕਰਦੇ ਤੇ ਬਟਾਲੇ ਨੂੰ ਬਖਤੀ ਮੇਂ ਕਰ ਦਿੰਦੇ ਮੇਰਾ ਨਾਮ ਅਨਕਿਤ ਕੰਨਾ ਸ਼ੀ ਸ਼ਕਤੀ ਸੇਵਾ ਕਲਬ ਦਾ ਮੈਂਬਰ ਹਾਂ ਬਾਬੇ ਦੀ ਕਿਰਪਾ ਨਾਲ ਬਾਬੇ ਨੇ ਸਾਨੂੰ ਤੀਜੀ ਸੇਵਾ ਕਟ ਦਾ ਮੌਕਾ ਦਿੱਤਾ ਜੇ ਇਹ ਤੀਜੀ ਸੇਵਾ ਬਟਾਲੇ ਚੋਂ ਕਲਾਨੌਰ ਕਲਾਨੌਰ ਦਾ ਹਮ ਨਹੀਂ ਚੱਲ ਰਹੀ ਹੈ ਯਾਤਰਾ ਪੈਦਲ ਯਾਤਰਾ ਕਲਾਨੌਰ ਵੀ 25 ਕਿਲੋਮੀਟਰ ਯਾਤਰਾ ਜੀ ਪੈਦਲ ਯਾਤਰਾ ਸਾਰੇ ਬਗ ਮੇਲ ਜੋੜ ਕੇ ਟੋਲ ਨਗਾ ਰਿਆਂ ਨਾਲ ਡੰਗੂ ਨਾਲ ਪੈਦਲ ਹੀ ਜਾਣਗੇ ਦੇਖੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਨੀਤ ਭਾਜੀ ਔਰ ਸਾਰੇ ਸਾਡੇ ਜਿੰਨੇ ਵੀ ਗਰੁੱਪਾ ਸਾਡਾ ਸਾਰੇ ਸ਼ਿਵ ਸ਼ਕਤੀ ਕਲੱਬ ਦਾ ਸਨਾਤਨ ਨੂੰ ਇੱਕ ਜਿੰਦਾ ਰੱਖਣ ਵਾਸਤੇ ਆਪਣੇ ਯੂਥ ਵਾਸਤੇ ਆਉਣ ਵਾਲੇ ਫਿਊਚਰ ਜਿਹੜੀ ਸਾਡੀ ਆਉਣ ਵਾਲਾ ਯੂਥ ਆ ਉਹਨਾਂ ਵਾਸਤੇ ਬੜਾ ਇੱਕ ਬੜਾ ਐਗਜ਼ਾਮਪਲ ਹੈ ਕਿ ਹਾਂ ਵੀ ਸਾਡੇ ਜਿਹੜੇ ਧਰਮ ਨੂੰ ਹਿੰਦੂ ધਰਮ ਸਨਾਤਨ ધਰਮ ਨੂੰ ਆਪਾਂ ਲੈ ਕੇ ਤੁਰਦਿਆਂ ਤੇ ਬੜਾ ਆਸ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲੇ ਸ਼ਹਿਰ 'ਚ ਵੀ ਆ ਭਰਾ ਵਰਗੀਆਂ ਰੂਹਾਂ ਹੈਗੀਆਂ ਆ ਦੇਖੋ ਤੁਸੀਂ ਦੇਖਦੇ ਹੋ ਕਿ ਸਾਰੇ ਮਹਾਕਾਲ ਦੇ ਮਹਾਕਾਲ ਦੇ ਰੰਗਾਂ 'ਚ ਰੰਗੇ ਨੇ ਸਾਰੇ ਭੋਲੇ ਨਾ ਦੀ ਲਈਲਾ ਜੀ ਆਉਣ ਵਾਲੇ ਸਮੇਂ ਵਿੱਚ ਬੜੇ ਅੱਛੇ ਉਪਰਾਲੇ ਕਰਦਨੇ ਤੇ ਅਸੀਂ ਸਹਿਯੋਗ ਪੂਰਾ ਨਾ ਦਿੰਦੇ ਆ ਐਸਾ ਭਰਾ ਐਸਾ ਛੋਟੇ ਭਰਾ ਇਹਨਾਂ ਦੇ ਨਾਲ ਨੇ ਐਮਐਲਏ ਸਾਹਿਬ ਅ ਸਪੈਸ਼ਲ ਟੋਰ ਤੇ ਤੇ ਪਹੁੰਚਣ ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਐਮਐਲਏ ਸਾਹਿਬ ਵੀ ਸ਼ਹਿਰ ਦੇ ਵਿੱਚ ਕੋਈ ਕਲਾ ਕਰਨ ਦੇ ਵਿੱਚ ਹਰੇਕ ਸਹਿਯੋਗ ਦਿੰਦੇ ਨੇ ਤੇ ਇਹਨਾਂ ਦਾ ਬੜਾ